ਬੇਬੇ ਨੂੰ ਮੈਂ ਤਾਈ ਆਂਹਦੀ ਹੁੰਦੀ ਸੀ ਤੇ ਉਹਨਾਂ ਦੀ ਵੱਡੀ ਬੇਬੇ ਨੂੰ ਅਸੀਂ ਅੰਬੋ ਕਹਿੰਦੀਆਂ। ਚਾਚਾ, ਤਾਇਆ, ਬਾਈ, ਮਾਮਾ, ਫੁੱਫੜ, ਕਿੰਨੀਆਂ ਹੀ ਰਿਸ਼ਤੇਦਾਰੀਆਂ। ਤੇ ਅਸੀਂ ਕੋਠੇ ਤੇ ਚੜ੍ਹ ਕੇ ਦੇਖਿਆ, ਉਹ ਚਾਚੇ, ਤਾਏ, ਭੂਆ, ਫੁੱਫੜ। ਮੈਂ, ਮੇਰੀ ਭਾਬੀ, ਮੇਰੀਆਂ ਭੈਣਾਂ, ਛੋਟੀਆਂ, ਵੱਡੀਆਂ, ਸਾਰੇ ਲੋਕ ਕੋਠਿਆਂ ਤੇ ਚੜ੍ਹ ਗਏ। ਅਸੀਂ ਦੇਖਿਆ ਨਾਲ ਵਾਲੇ ਪਿੰਡੋਂ ਤੇ ਸਾਡੇ ਪਿੰਡੋਂ ਬਹੁਤੇ ਸਾਰੇ ਲੋਕ ਗੱਡਿਆਂ ਤੇ ਚੜ੍ਹ ਕੇ ਨਾਲੇ ਰੋ ਰਹੇ ਐ, ਨਾਲੇ ਆਪਦਾ ਸਮਾਨ ਇਕੱਠਾ ਕਰੀ ਜਾਂਦੇ ਐ, ਘਰ ਵਿਹਲੇ ਕਰੀ ਜਾਂਦੇ ਐ, ਤੁਰਨ ਲੱਗੇ। ਆਹ ਇੱਥੋਂ ਦੀ ਤਾਂ ਗੱਲ ਐ, ਆਪਣੀਆਂ ਨਿਆਈਆਂ ਕੋਲ ਦੀ, ਆਹ ਨਾਲ ਦੇ ਪਿੰਡ ਦੀਆਂ ਗਦਾਂ ਕੋਲ ਦੀ। ਆਪਣੇ ਪਿੰਡ ਤਾਂ ਇੱਕ ਅੱਧਾ ਘਰ ਹੀ ਸੀ, ਪਰ ਨਾਲ ਦੇ ਪਿੰਡ ਅੱਧਾ ਪਿੰਡ ਮੁਸਲਮਾਨਾਂ ਦਾ ਸੀ। ਸਾਰੇ ਗੱਡੇ ਭਰ ਭਰ ਅਸੀਂ ਦੇਖਿਆ ਇੱਕ ਪੂਰਾ ਕਾਫਲਾ ਤੁਰਿਆ ਜਾਂਦਾ। ਤੇ ਤੁਰਦੇ ਤੁਰਦੇ ਦੇਖਿਆ ਕਿ ਰੌਲਾ ਪੈ ਗਿਆ, ਗੋਲੀਆਂ ਚੱਲਣ ਦੀ ਆਵਾਜ਼ ਆਈ, ਗੰਡਾਸੇ, ਗਧਾਲੀਆਂ, ਕਿਰਪਾਨਾਂ ਚੱਲਦੀਆਂ ਅਸੀਂ ਆਪ ਦੇਖੀਆਂ। ਥੋੜ੍ਹੇ ਚਿਰ ਬਾਅਦ ਮੇਰਾ ਬਾਪੂ ਭੱਜਿਆ ਆਇਆ, ਦਗੜ ਦਗੜ ਪੌੜੀਆਂ ਚੜ੍ਹ ਗਿਆ। ਚੁਬਾਰੇ 'ਚ ਮੇਰਾ ਤਾਇਆ ਸੁੱਤਾ ਪਿਆ ਸੀ, ਤਾਇਆ ਪ੍ਰਤਾਪ, ਉਹਨੂੰ ਪ੍ਰਤਾਪ ਡਾਕੂ ਵੀ ਕਹਿ ਦਿੰਦੇ ਸੀ। ਪ੍ਰਤਾਪ ਸਿਆਂ, ਪ੍ਰਤਾਪ ਸਿਆਂ, ਉੱਠ, ਤੂੰ ਸੁੱਤਾ ਪਿਆ, ਗੱਲ ਤਾਂ ਉਹੀ ਹੋ ਗਈ ਜਿਹੜੀ ਦਾ ਡਰ ਸੀ। ਕੀ ਹੋ ਗਿਆ ਮੀਆਂ ਸਿਆਂ, ਇੰਨਾ ਕਿਉਂ ਘਬਰਾਇਆ ਵੈਂ? ਉਹ ਛੋਹਰਾਂ ਨੇ ਗੱਲ ਉਹੀ ਕਰਤੀ ਜਿਹੜੀ ਨਹੀਂ ਕਰਨੀ ਸੀ। ਰੌਲਾ ਪੈ ਗਿਆ, ਹਿੰਦੁਸਤਾਨ ਪਾਕਿਸਤਾਨ ਬਣ ਗਿਆ। ਆਹ ਨਾਲ ਦੇ ਪਿੰਡ ਦੇ ਲੋਕ, ਕਾਫਲਾ ਬੰਨ੍ਹ ਕੇ ਤੁਰੀ ਜਾਂਦੀ ਸੀ ਤੇ ਆਪਣੇ ਪਿੰਡ ਦੇ ਮੁੰਡੇ ਕਾਫਲਾ ਲੁੱਟਣ ਪੈ ਗਏ। ਵਿੱਚੇ ਆਪਣੇ ਵਾਲਾ ਦਲ ਸਿਉਂ ਸੀ, ਵੱਡਾ ਸੂਰਮਾ। ਹੈਂ, ਦਲ ਸਿਉਂ ਸੀ? ਦਲ ਸਿਉਂ ਕੀ ਸੀ? ਦਲ ਸਿਉਂ ਮਾਰਿਆ ਵੀ ਗਿਆ। ਕੀ ਗੱਲ ਕੀ ਹੋਈ? ਤੂੰ ਹੌਸਲਾ ਕਰ, ਮੈਨੂੰ ਸਾਰੀ ਗੱਲ ਦੱਸ। ਹੋਣੀ ਕੀ ਸੀ? ਆਪਣੇ ਪਿੰਡ ਦੇ ਮੁੰਡੇ ਤੜਕੇ ਗੰਡਾਸੇ ਤਿੱਖੇ ਕਰਦੇ ਫਿਰਦੇ ਸੀ, ਕਿਰਪਾਨਾਂ ਚੱਕੀ ਫਿਰਦੇ ਸੀ।
ਮੈਂ ਬਥੇਰਾ ਰੋਕیا, "ਉਹ ਨਾ ਜਾਓ ਓਏ, ਨਾ ਜਾਓ, ایہہ اپنے بھرا اے، کی ہو گیا اج ماڑا دن آ گیا؟ ایہناں ਨੇ ਆਪਣੇ ਨਾਲ ਸੀਰ ਕੀਤੇ ਐ، ਵੀੜ੍ਹੀਆਂ ਕੀਤੀਆਂ، ਲਿਹਾਜ਼ਾਂ ਪਾਲੀਆਂ، ਵਿਆਹਾਂ ਸ਼ਾਦੀਆਂ ਤੇ ਇਕੱਠੇ ਹੋਏ ਆਂ، ਮੇਲੇ ਇਕੱਠੇ ਦੇਖਣ ਗਏ ਆਂ، ਕੀ ਹੋ ਗਿਆ ਅੱਜ ਉਹਨਾਂ ਤੇ ਦਿਨ ਮਾੜਾ ਆ ਗਿਆ? ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਠੰਡ ਵਰਤ ਜੂ, ਵਾਪਸ ਆਪਦੇ ਘਰੀਂ ਆ ਜਾਣਗੇ।" ਤਾਂ ਮੈਨੂੰ ਮੋੜ ਕੇ ਕਹਿੰਦੇ, "ਨਹੀਂ ਚਾਚਾ, ਤੈਨੂੰ ਨਹੀਂ ਪਤਾ, ਪਾਕਿਸਤਾਨ 'ਚ ਇਹਨਾਂ ਨੇ ਸਾਡੇ ਬਹੁਤ ਸਾਰੇ ਲੋਕਾਂ ਨੂੰ ਮਾਰਤਾ ਤੇ ਲੁੱਟਿਆ ਵੀ ਹੈ।" ਤੇ ਇਸੇ ਤਰ੍ਹਾਂ ਲੁੱਟਣ ਜਾਂਦੇ ਰਹੇ। ਮੇਰੀ ਮਾਂ ਦੱਸਦੀ ਕਿ ਉਹ ਜਦੋਂ ਕੋਈ ਕੁਛ ਲੁੱਟ ਰਿਹਾ ਸੀ, ਕੋਈ ਕੁਛ ਲੁੱਟ ਰਿਹਾ ਸੀ, ਕੋਈ ਸੋਨਾ ਲੁੱਟ ਰਿਹਾ ਸੀ, ਕੋਈ ਪੈਸੇ ਲੁੱਟ ਰਿਹਾ ਸੀ, ਤਾਂ ਮੇਰੇ ਚਾਚੇ ਦਲ ਸਿਓਂ ਨੇ ਇੱਕ ਸੰਦੂਕ ਭੰਨ ਕੇ ਉਹਦੇ ਵਿੱਚੋਂ ਬਾਗ ਤੇ ਫੁਲਕਾਰੀਆਂ ਕੱਢ ਲਏ। ਤਾਂ ਗੱਡੇ ਵਿੱਚ ਬੈਠੀ ਮੁਸਲਮਾਨ ਮੁਟਿਆਰ ਨੇ ਆਪਣੇ ਬਾਪ ਨੂੰ ਕਿਹਾ, "ਵੇਖ ਵੇ ਅੱਬਾ, ਮੇਰੇ ਦੋਜ਼ਖਾਂ ਨਾਲ ਕੱਢੇ ਬਾਗ ਤੇ ਫੁਲਕਾਰੀਆਂ ਕਿਵੇਂ ਲੁੱਟ ਕੇ ਲਈ ਜਾਂਦੇ ਆ।" ਤਾਂ ਉਸ ਤੋਂ ਆਪਣੀ ਧੀ ਦੀ ਪੁਕਾਰ, ਆਪਣੀ ਧੀ ਦੀ ਫਰਿਆਦ ਬਰਦਾਸ਼ਤ ਨਾ ਹੋਈ ਤੇ ਗੱਡੇ ਤੇ ਬੈਠ ਕੇ ਯਾ ਅਲੀ ਕਹਿੰਦੇ ਨੇ ਸੇਲਾ ਚੱਕ ਲਿਆ ਤੇ ਯਾ ਅਲੀ ਕਹਿੰਦੇ ਨੇ ਨਾਲਦਿਆਂ ਨੂੰ ਲਲਕਾਰਿਆ, "ਉਹ ਤੁਸੀਂ ਚੂੜੀਆਂ ਪਾਈਆਂ, ਇਹ ਤੁਹਾਨੂੰ ਐਂ ਲੁੱਟ ਕੇ ਮੁੜ ਜਾਣਗੇ?" ਤਾਂ ਕਹਿੰਦੇ ਕਹਾਉਂਦੇ ਗੱਡਿਆਂ ਤੋਂ 5-10 ਨੌਜਵਾਨ ਉਤਰੇ ਤੇ ਦੋਹਰਾ ਲੜਾਈ ਸਾਹਮਣੇ ਦਿਸਣ ਲੱਗ ਗਈ, ਦੋ ਧਿਰੀ। ਕਰਦੇ ਕਰਾਉਂਦੇ ਇੱਕ ਬੰਦਾ ਉਹਨਾਂ ਦਾ ਮਾਰਿਆ ਗਿਆ ਤੇ ਇੱਕ ਬੰਦਾ ਸਾਡੇ ਪਿੰਡ, ਦੋ ਬੰਦੇ ਸਾਡੇ ਪਿੰਡ ਦੇ ਮਾਰੇ ਗਏ। ਉਹਨਾਂ ਵਿੱਚ ਮੇਰਾ ਤਾਇਆ ਦਲ ਸਿਓਂ ਵੀ ਸੀ। ਮਾਂ ਇਹ ਗੱਲ ਵੀ ਸੁਣਾਉਂਦੀ ਤੇ ਉਹਦੀ ਅੱਖ ਦੇ ਵਿੱਚ ਇੱਕ ਇੰਝ ਨਾ ਆਉਂਦੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜੋ ਉਸਦੇ ਚਾਚੇ ਦਲ ਸਿਓਂ ਨੇ ਕੀਤੀ, ਉਹ ਕੋਈ ਚੰਗੀ ਗੱਲ ਨਹੀਂ ਸੀ। ਗੱਲ ਸੁਣਦੇ ਸਾਰ ਮੇਰਾ ਬਾਪੂ ਤੇ ਮੇਰਾ ਤਾਇਆ ਫਟਾਫਟ ਪੌੜੀਆਂ ਉਤਰ ਗਏ ਤੇ ਤਾਏ ਨੇ ਕਿੱਲੇ ਨਾਲੋਂ ਬੱਧਿਆ ਆਪਦਾ ਕਾਲਾ ਘੋੜਾ ਖੋਲ੍ਹਿਆ, ਗਾਤਰੇ ਰਫਲ ਪਾਈ ਤੇ ਘੋੜੇ ਚੜ੍ਹ ਕੇ ਕਾਫ਼ਲੇ ਦੇ ਮੂਹਰੇ ਜਾ ਖੜੋਤਾ ਤੇ ਦਾੜ ਦਾੜ ਕਰਦੇ ਦੋ ਫੈਰ ਕੱਢੇ। ਸਾਰੇ ਠਟੰਬਰ ਗਏ ਵੀ ਆਹ ਕੀ ਭਾਣਾ ਵਰਤ ਗਿਆ, ਡਾਕੂ ਲੁੱਟਣ ਆ ਪਏ। ਮੇਰੇ ਤਾਏ ਦੇ ਕਾਲਾ ਪੋਥਾ ਤੇ ਕਾਲਾ ਕੁੜਤਾ ਤੇ ਕਾਲੀ ਤੁਰਲੇ ਵਾਲੀ ਪੱਗ ਬੰਨ੍ਹੀ ਹੋਈ ਸੀ।
ਤਾਏ ਨੇ ਕਿਹਾ, "ਖਬਰਦਾਰ, ਜੇ ਕਿਸੇ ਨੇ ਕਾਫਲੇ ਬੰਨੀ ਉਂਗਲ ਵੀ ਕੀਤੀ, ਲੋਥਾਂ ਖਿਲਾਰ ਦੂੰ ਲੋਥਾਂ।" ਤਾਂ ਸਾਰੇ ਪਿੰਡ ਦੇ ਮੁੰਡੇ ਸੀ ਜਿੰਨੇ, ਤਾਏ ਤੋਂ ਕਤਰਾਉਂਦੇ ਹੋਏ, ਕੰਨ ਝਾੜਦੇ ਹੋਏ ਗਲੀਆਂ ਵਿੱਚ ਲੁਕ ਗਏ ਤੇ ਕਾਫਲਾ ਠਠੰਬਰ ਕੇ ਖੜ੍ਹ ਗਿਆ। ਕਾਫਲੇ ਦੇ ਮੂਹਰੇ ਹੋ ਕੇ ਕਾਫਲੇ ਦੇ ਇੱਕ ਬਜ਼ੁਰਗ ਨੇ ਕਿਹਾ, "ਸਰਦਾਰਾ, ਸਾਡੇ ਤੋਂ ਕੀ ਗਲਤੀ ਹੋ ਗਈ?" ਤਾਂ ਮੇਰੇ ਤਾਏ ਨੇ ਕਿਹਾ, "ਗਲਤੀ ਤੁਹਾਡੇ ਤੋਂ ਨਹੀਂ ਹੋਈ, ਗਲਤੀ ਤਾਂ ਸਾਡੇ ਤੋਂ ਹੋਈ ਹੈ, ਸਾਡੇ ਮੁੰਡਿਆਂ ਤੋਂ ਹੋਈ ਹੈ। ਮੈਂ ਉਸ ਦੀ ਮਾਫੀ ਮੰਗਦਾ। ਤੇ ਜਿੰਨਾ ਚਿਰ ਐਸ ਪ੍ਰਤਾਪ ਸਿਉਂ ਦੇ ਵਿੱਚ ਜਾਨ ਹੈ, ਤੁਹਾਡੇ ਕਾਫਲੇ ਬੰਨੀ ਕੋਈ ਅੱਖ ਚੱਕ ਕੇ ਨਹੀਂ ਝਾਕ ਸਕਦਾ, ਤੇ ਜਿਹੜਾ ਆਊਗਾ ਉਹਨੂੰ ਮੇਰੀ ਲਾਸ਼ ਤੋਂ ਦੀ ਲੰਘਣਾ ਪਊਗਾ। ਚਲੋ, ਮੈਂ ਤੁਹਾਨੂੰ ਕੈਂਪ ਤੱਕ ਛੱਡ ਕੇ ਆਊਂਗਾ। ਤੇ ਤਾਏ ਨੇ ਆਪਦਾ ਘੋੜਾ ਕਾਫਲੇ ਦੇ ਮੂਹਰੇ ਲਾ ਦਿੱਤਾ ਤੇ ਰਵਾਂ ਰਵੀਂ ਕਾਫਲਾ ਉਹਦੇ ਪਿੱਛੇ ਤੁਰ ਪਿਆ। ਮੈਨੂੰ ਦੂਰ ਤਾਈਂ ਜਾਂਦਾ ਕਾਫਲਾ, ਆਪਦਾ ਤਾਇਆ ਤੇ ਉਸ ਤੇ ਬੰਨ੍ਹੀ ਤੁਰਲੇ ਵਾਲੀ ਪੱਗ ਤੇ ਉਸ ਦਾ ਤੁਰਲਾ ਦਿਸਦਾ ਰਿਹਾ। ਮੈਂ ਹੁਣ ਵੀ ਕਈ ਵਾਰੀ ਯਾਦ ਕਰਦੀ ਹਾਂ, ਬੈਠਦੀ ਹਾਂ, ਸੋਚਦੀ ਹਾਂ, ਤਾਂ ਮੈਨੂੰ ਐਂ ਲੱਗਦਾ ਹੈ, ਉਹ ਮੇਰਾ ਤਾਇਆ ਪ੍ਰਤਾਪ ਸਿੰਘ ਨਹੀਂ ਸੀ। ਮੇਰੇ ਉਸ ਤਾਏ ਦਾ ਨਾਂ ਮਾਲਵਾ ਸਿੰਘ ਹੋਣਾ ਚਾਹੀਦਾ ਸੀ, ਕਿਉਂਕਿ ਸਾਡੇ ਸਾਰੇ ਮਲਵਈਆਂ ਦੇ ਚਿਹਰੇ ਐਡੇ ਐਡੇ ਵੱਡੇ ਆ, ਸਾਡੇ ਮਲਵਈਆਂ ਦੇ ਦਿਲ ਐਡੇ ਐਡੇ ਆ। ਤੇ ਮੈਂ ਮਾਂ ਨੂੰ ਪੁੱਛਣਾ, "ਮਾਂ, ਤੇਰੇ ਤਾਏ ਨੂੰ ਡਾਕੂ ਕਿਉਂ ਕਹਿੰਦੇ ਸੀ?" ਉਹ ਪੁੱਤ, ਸੀ ਤਾਂ ਡਾਕੂ, ਉਹ ਲੁਟੇਰਾ ਸੀ, ਪਰ ਮਾੜੇ ਨੂੰ ਨਹੀਂ ਸੀ ਲੁੱਟਦਾ। ਉਹ ਇੱਕ ਸੱਚਾ ਦੇਸ਼ ਭਗਤ ਸੀ। ਤੂੰ ਸੁਣਿਆ ਕਿ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦਾ ਨਾਂ ਸੁਣਿਆ? ਜਿੱਦੇ ਉਸ ਦੀ ਫਾਂਸੀ ਹੋਣੀ ਸੀ ਤਾਂ ਮੇਰੇ ਤਾਏ ਨੇ ਪ੍ਰੋਗਰਾਮ ਆਪਦੇ ਯਾਰਾਂ ਦੋਸਤਾਂ ਨਾਲ ਕਿਹਾ ਕਿ ਚੱਲੋ ਫਿਰੋਜ਼ਪੁਰ ਚੱਲਦੇ ਆਂ, ਭਗਤ ਸਿੰਘ ਨੂੰ ਦੇਖ ਕੇ ਆਵਾਂਗੇ। ਪਰ ਜਦੋਂ ਉਹ ਫਿਰੋਜ਼ਪੁਰ ਪਹੁੰਚੇ ਤਾਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਭਗਤ ਸਿੰਘ ਨੂੰ ਫਾਂਸੀ ਦਿੱਤੀ ਜਾ ਚੁੱਕੀ ਸੀ, ਜੋ ਅੰਗਰੇਜ਼ ਨੇ ਬਿਨਾਂ ਦੱਸੇ ਟਾਈਮ ਤੋਂ ਇੱਕ ਦਿਨ ਪਹਿਲਾਂ ਹੀ ਦੇ ਦਿੱਤੀ ਸੀ। ਇਸ ਗੱਲ ਦੀ ਮੇਰੇ ਤਾਏ ਨੂੰ ਬਹੁਤ ਖੁੰਦਕ ਚੜ੍ਹੀ ਤੇ ਉਸ ਨੇ ਉਸ ਭਗਤ ਸਿੰਘ ਦੀ ਸ਼ਹੀਦੀ ਦੀ ਸਹੁੰ ਚੁੱਕੀ ਸੀ ਕਿ ਮੈਂ ਇਹਨਾਂ ਅੰਗਰੇਜ਼ਾਂ ਨੂੰ ਆਰਾਮ ਨਾਲ ਨਹੀਂ ਰਹਿਣ ਦੇਣਾ ਤੇ ਜਿੰਨਾ ਚਿਰ ਮੇਰਾ ਤਾਇਆ ਪ੍ਰਤਾਪ ਸਿੰਘ ਜਿਉਂਦਾ ਰਿਹਾ ਤੇ ਅੰਗਰੇਜ਼ਾਂ ਨਾਲ ਉਹਦਾ ਚੋਰ ਸਿਪਾਹੀ ਦਾ ਖੇਡ ਚੱਲਦਾ ਹੀ ਰਿਹਾ। ਕਦੇ ਛਾਉਣੀ ਲੁੱਟ ਲੈਣੀ, ਕਦੇ ਬੰਗਲਾ ਲੁੱਟ ਲੈਣਾ, ਕਦੇ ਕੋਈ ਅੰਗਰੇਜ਼ ਦੀ ਗੱਡੀ ਲੁੱਟ ਲੈਣੀ ਤੇ ਲੁੱਟਿਆ ਹੋਇਆ ਮਾਲ ਦੂਰ ਦੂਰ ਦੇ ਪਿੰਡਾਂ ਦੇ ਗਰੀਬਾਂ ਦੇ ਵਿੱਚ ਵੰਡ ਦੇਣਾ। ਤੇ ਆਪ ਆ ਕੇ ਨਾਲੇ ਖੇਤੀ ਕਰਦਾ, ਉਸ ਖੇਤੀ ਦੇ ਪੈਸੇ ਨਾਲ ਆਪਦਾ ਘਰ ਚਲਾਉਂਦਾ। ਕਦੇ ਲੁੱਟ ਦਾ ਪੈਸਾ ਉਹਨੇ ਘਰੇ ਨਹੀਂ ਸੀ ਵਾੜਿਆ। ਅੱਜ ਦੇਸ਼ ਆਜ਼ਾਦ ਹੋ ਗਿਆ ਸੀ, ਅੰਗਰੇਜ਼ ਸਾਡਾ ਦੇਸ਼ ਛੱਡ ਕੇ ਜਾ ਰਹੇ ਸੀ, ਪਰ ਇਸ ਦੇ ਨਾਲ ਸਾਡਾ ਪੰਜਾਬ ਅੱਧਾ ਰਹਿ ਗਿਆ ਸੀ। ਸਾਡਾ ਪੰਜਾਬ ਬਹੁਤ ਸਾਰਾ ਲੁੱਟਿਆ ਗਿਆ ਸੀ। ਸਾਡਾ ਪੰਜਾਬ ਦੇ ਨੌਜਵਾਨ, ਬਜ਼ੁਰਗ, ਔਰਤਾਂ, ਬੱਚਿਆਂ ਦੀਆਂ ਲਾਸ਼ਾਂ ਥਾਂ ਥਾਂ ਤੇ ਖਿੱਲਰੀਆਂ ਪਈਆਂ ਸੀ। ਇੱਕ ਪਾਸੇ ਤਾਂ ਮੇਰਾ ਤਾਇਆ ਪ੍ਰਤਾਪ ਸਿੰਘ ਖੁਸ਼ ਸੀ ਕਿ ਦੇਸ਼ ਆਜ਼ਾਦ ਹੋ ਗਿਆ, ਪਰ ਦੂਜੇ ਪਾਸੇ ਉਸ ਨੂੰ ਦੁੱਖ ਸੀ ਕਿ ਅਸੀਂ ਪੰਜਾਬੀਆਂ ਨੇ, ਅਸੀਂ ਮਲਵਈਆਂ ਨੇ ਇਸ ਆਜ਼ਾਦੀ ਦਾ ਬਹੁਤ ਵੱਡਾ ਮੁੱਲ ਤਾਰਿਆ। ਇਹ ਕਹਿੰਦੀ, ਗੱਲਾਂ ਕਰਦੀ ਮੇਰੀ ਮਾਂ ਅਕਸਰ ਚੁੱਪ ਕਰ ਜਾਂਦੀ ਹੈ, ਅੱਖਾਂ ਮੀਚ ਲੈਂਦੀ ਹੈ ਤੇ ਆਪਦੇ ਤਾਏ ਪ੍ਰਤਾਪ ਸਿੰਘ ਨੂੰ ਤੇ ਮਾਲਵਾ ਸਿੰਘ ਨੂੰ ਦੇਰ ਤੱਕ ਯਾਦ ਕਰਦੀ ਰਹਿੰਦੀ ਹੈ। ਧੰਨਵਾਦ।